ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਵੱਲੋਂ ਦਿੱਤਾ ਗਿਆ ਅੱਜ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ ਬੇਟੇ ਨੂੰ ਜਨਮ ਤਾਂ ਉਹਨਾਂ ਦਾ ਹਾਲਚਲ ਜਾਣਨ ਅਤੇ ਵਧਾਈ ਦੇਣ ਦੇ ਲਈ ਪਹੁੰਚੇ ਪੰਜਾਬੀ ਸਿੰਗਰ ਗੁਰਦਾਸ ਮਾਨ ਦੱਸਦੀਏ ਕਿ ਐਤਵਾਰ ਨੂੰ 4:30 ਵਜੇ ਦੇ ਲਗਭਗ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ ਜੰਦਰ ਹਸਪਤਾਲ ਦੇ ਵਿੱਚ ਜੋ ਸਿੱਧੂ ਮੂਸੇਵਾਲੇ ਦੀ ਮਾਤਾ ਐਡਮਿਟ ਨੇ ਤੇ ਉਹਨਾਂ ਨੇ ਇੱਕ ਬੇਟੇ ਨੂੰ ਜਨਮ ਦਿੱਤਾ ਹੈ ਉਹਨਾਂ ਦਾ ਹਾਲਚਲ ਜਾਣਨ ਅਤੇ ਉਹਨਾਂ ਨੂੰ ਵਧਾਈ ਦੇਣ ਦੇ ਲਈ ਇੱਥੇ ਆਪਣਾ ਪੰਜਾਬੀ ਦੇ ਮਸ਼ਹੂਰ ਸਿੰਗਰ ਗੁਰਦਾਸ ਮਾਨ ਉਹਨਾਂ ਦਾ ਹਾਲਚਲ ਜਾਣ ਦੇ ਲਈ ਇੱਥੇ ਆਏ ਹੋ ਸਰ ਦੇਖ ਰਹੇ ਹਾਂ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਾਵਰ ਰੋਡ ਦੀਆਂ ਜਿੱਥੇ ਗੁਰਦਾਸ ਮਾਨ ਪੰਜਾਬੀ ਸਿੰਗਰ ਨੇ ਉਹ ਅੱਜ ਸਿੱਧੂ ਮੂਸੇਵਾਲਾ ਦੀ ਮਾਤਾ ਦਾ ਜਿੱਥੇ ਹਾਲਚਲ ਜਾਣ ਦੇ ਲਈ ਪਹੁੰਚੇ ਉੱਥੇ ਨਾਲ ਉਹਨਾਂ ਵੱਲੋਂ ਇੱਥੇ ਆਪਣਾ ਵਿਦਾਇਵੀ ਉਹਨਾਂ ਵੱਲੋਂ ਦਿੱਤੀ ਗਈ ਇਸ ਆਪਣਾ ਪਰਿਵਾਰ ਦੇ ਨਾਲ ਮਿਲ ਕੇ ਉਹਨਾਂ ਵੱਲੋਂ ਇਹ ਖੁਸ਼ੀ ਸਾਂਝੀ ਕੀਤੀ ਗਈ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਬਾਪੂ ਜੀ ਨੂੰ ਮਾਤਾ ਸ਼੍ਰੀ ਨੂੰ ਜੋ ਇੱਕ ਨਾਮੇ ਖੁਸ਼ੀ ਮਿਲੀ ਹੈ ਔਰ ਜਿਉਣ ਦਾ ਬਹਾਨਾ ਮਿਲਿਆ ਹੈ ਔਰ ਜਿੰਨੇ ਉਹਨਾਂ ਦੇ ਫੈਨਸ ਸੀਗੇ ਸਿੱਧੂ ਮੂਸੇਵਾਲੇ ਦੇ ਉਹਨਾਂ ਨੂੰ ਲੱਗਿਆ ਉਹਨਾਂ ਦੀ ਦੁਬਾਰਾ ਆਸ ਬਣੀ ਹੈ ਉਮੀਦ ਬਣੀ ਹੈ ਇਹ ਪਰਮਾਤਮਾ ਬਣਾਈ ਰੱਖੇ ਜਲਦੀ ਜਲਦੀ ਬੱਚੇ ਨੂੰ ਤੰਦਰੁਸਤੀ ਬਖਸ਼ੇ ਨਿਰੋਗਤਾ ਬਖਸ਼ੇ ਔਰ ਹਰ ਬੁਰੀਆਂ ਨਜ਼ਰਾਂ ਬੁਰੀਆਂ ਬਿਮਾਰੀਆਂ ਇਹਨਾਂ ਚੀਜ਼ੋਂ ਤੋਂ ਬਚਾ ਕੇ ਰੱਖੇ ਇਲ ਬਲਾਵਾਂ ਤੋਂ ਬਚਾ ਕੇ ਰੱਖੇ ਔਰ ਮਾਂ ਬਾਪ ਨੂੰ ਵੀ ਬਚਾ ਕੇ ਰੱਖੇ ਕਿਉਂਕਿ ਉਹਨਾਂ ਨੇ ਪਾਲਣਾ ਸੋ ਪੁੱਤ ਜਿਹੜੇ ਆ ਪਾਲਣੇ ਜਿਹੜੇ ਆ ਨਾ ਉਹ ਚਾਣ ਨਾਲ ਹੀ ਪਾਲੇ ਜਾਂਦੇ ਆ ਮਾਨ ਸਰ ਮੈਂ ਉਹਨਾਂ ਨੂੰ ਮਾਤਾ ਸ਼੍ਰੀਕ ਹੈ ਨਾ ਉਹਨੇ ਜੀ 48 ایئرز دی ہے اور آئی وی ایف دی جڑی لیمٹ 50 سال دی ہے اور ਤੁਸੀਂ دیکھو کہ کتنا بڑا جڑا حوصلہ ہے اس માતા دا اس عمر دے وچ جنم دینا ایدی تو ਤੁਸੀਂ کی کہو گے میرے خیال ہے قدرت دی کڈی بڑی ਤੁਸੀਂ بیانتا دا اندازہ لا سکتے ہو جی کہ بندے دی تے لیمٹ اتنی ہے کہ مطلب انے تو بعد نہیں ہو سکتا مگر قدرت دی تے ہے نا جی ماں صاحب کدوں پتہ لگے قدرت دی سکھیاں جڑا نو ہرییاں کر دیندا ਹਾਂਜੀ ਤੁਸੀਂ ਮਿਲੇ ਬੱਚੇ ਨੂੰ ਦੇਖਿਆ ਮਾਤ ਪਾਤੋਂ ਨੂੰ ਮਿਲ ਕੇ ਮੈਂ ਮਾਤਾ ਜੀ ਨੂੰ ਦੇਖ ਕੇ ਆਇਆ ਮਿਲ ਕੇ ਆਇਆ ਜੱਫੀ ਪਾ ਕੇ ਆ ਬਹੁਤ ਪਿਆਰ ਸਤਿਕਾਰ ਦੇ ਅੱਛਾ ਜੀ ਤੇ ਬਹੁਤ ਬੜੀ ਸਰਗਮ ਜੀ ਦੇਖੀ ਦੇਖੀ 24 24 ਪਿੱਛੇ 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 ਅਲੱਗ ਅਲੱਗ ਮਾਤਾ ਜੀ ਦਾ ਸਸਤ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਬਾਪੂ ਜੀ ਨੂੰ ਮਾਤਾ ਸ਼੍ਰੀ ਨੂੰ ਕਿ ਇੱਕ ਨੰਮੇ ਖੁਸ਼ੀ ਮਿਲੀ ਹੈ ਔਰ ਚੀਉਣ ਦਾ ਬਹਾਨਾ ਮਿਲਿਆ ਹੈ ਔਰ ਜਿੰਨੇ ਉਹਨਾਂ ਦੇ ਫੈਨਸ ਸੀਗੇ ਸਿੱਧੂ ਮੂਸੇਵਾਲੇ ਦੇ ਉਹਨਾਂ ਨੂੰ ਲੱਗਿਆ ਉਹਨਾਂ ਦੀ ਦੁਬਾਰਾ ਆਸ ਬਣੀ ਹੈ ਉਮੀਦ ਬਣੀ ਹੈ ਇਹ ਪਰਮਾਤਮਾ ਬਣਾਈ ਰੱਖੇ ਜਲਦੀ ਜਲਦੀ ਬੱਚੇ ਨੂੰ ਤੰਦਰੁਸਤੀ ਬਖਸ਼ੇ ਨਿਰੋਗਤਾ ਬਖਸ਼ੇ ਔਰ ਹਰ ਬੁਰੀਆਂ ਨਜ਼ਰਾਂ ਬੁਰੀਆਂ ਬਿਮਾਰੀਆਂ ਇਹਨਾਂ ਚੀਜ਼ੋਂ ਤੋਂ ਬਚਾ ਕੇ ਰੱਖੇ ਇਲਬਲਾਵਾਂ ਤੋਂ ਬਚਾ ਕੇ ਰੱਖੇ ਔਰ ਮਾਂ-ਬਾਪ ਨੂੰ ਵੀ ਬਚਾ ਕੇ ਰੱਖੇ ਕਿਉਂਕਿ ਉਹਨਾਂ ਨੇ ਪਾਲਣਾ ਸੋ ਪੁੱਤ ਜਿਹੜੇ ਆ ਪਾਰੇ ਨੇ ਜਿਹੜੇ ਆ ਨਾ ਉਹ ਚਾਹ ਨਾਲ ਹੀ ਪਾਲੇ ਜਾਂਦੇ ਆ ਮਾਨ ਸਾਹਿਬ ਮੈਂ ਉਹਨਾਂ ਨੂੰ ਮਾਤਾ ਸ਼੍ਰੀਕ ਹੈ ਨਾ ਉਹਨੇ ਜੀ ਜੀ ਉਹ 58 ਟੀਏਟ ਇਸ ਦੇ ਆ ਔਰ ਆਈਫੀ ਦੀ ਜਿਹੜੀ ਲਿਮਟ ਆ 50 ਸਾਲ ਦੀ ਹੈ ਔਰ ਤੁਸੀਂ ਦੇਖੋ ਕਿ ਕਿੰਨਾ ਵੱਡਾ ਜਿਹੜਾ ਹੌਸਲਾ ਇਸ ਮਾਤਾ ਦਾ ਇਸ ਉਮਰ ਦੇ ਵਿੱਚ ਜਨਮ ਦੇਣਾ ਇਹਦੇ ਤੋਂ ਤੁਸੀਂ ਕੀ ਕਹੋਗੇ ਮੇਰੇ ਖਿਆਲ ਹੈ ਕੁਦਰਤ ਦੀ ਕਿੱਡੀ ਵੱਡੀ ਤੁਸੀਂ ਬਿਆਨਤਾ ਦਾ ਅੰਦਾਜ਼ਾ ਲਾ ਸਕਦੇ ਜੀ ਜੀ ਕਿ ਬੰਦੇ ਦੀ ਤਾਂ ਲਿਮਟ ਇੰਨੀ ਹੈ ਕਿ ਮਤਲਬ ਐਨੇ ਤੋਂ ਬਾਅਦ ਨਹੀਂ ਹੋ ਸਕਦਾ ਮਗਰ ਕੁਦਰਤ ਦੀ ਤਾਂ ਹੈ ਨਾ ਜੀ ਮਾਝਾਬ ਕਦੋਂ ਪਤਾ ਲੱਗੇ ਬਹੁਤ ਸੁੱਕੀਆਂ ਜੜਾਂ ਨੂੰ ਹਰੀਆਂ ਕਰ ਦਿੰਦਾ ਜੀ ਜੀ ਤੁਸੀਂ ਮਿਲੇ ਬੱਚੇ ਨੂੰ ਦੇਖਿਆ ਮਾਤਾ ਜੀ ਮੈਂ ਮਾਤਾ ਜੀ ਨੂੰ ਦੇਖ ਕੇ ਆਇਆ ਮਿਲ ਕੇ ਆਇਆ ਜੱਫੀ ਪਾ ਕੇ ਆ ਬਹੁਤ ਪਿਆਰ ਸਤਿਕਾਰ ਦੇ ਮਾਝਾਬ ਕਦੋਂ ਪਤਾ ਲੱਗੇ ਕੁਝ ਅਨੁਵੰਸ ਸਵੇਰੇ ਪਤਾ ਲੱਗੇ ਅੱਛਾ ਜੀ ਇੱਕ ਮਿੰਟ ਸੰਗ ਲਗਾ ਦੇ ਮੀਰ ਬਣ ਸਕਦਾ ਚਲੋ ਜਲਦੀ ਜਲਦੀ ਪਿੱਛੇ ਚਲੋ ਪਿੱਛੇ ਪਿੱਛੇ ਪਿੱਛੇ